ਮਾਤਾ ਜੀ, ਜਦੋਂ ਵਾਲੀ ਚੋਰੀ ਹੋਈ, ਤੁਹਾਨੂੰ ਪਤਾ ਕੋਈ ਨਹੀਂ ਲੱਗਿਆ ਵੀ ਕੀ?
ਨ- ਜਦੋਂ ਹੱਥ ਲੱਗੇ ਨੇ ਨਾ, ਉਦੋਂ ਮੈਂ ਕਿਹਾ ਬਾਂਦਰ ਚੜ ਗਏ ਨੇ।
ਅੱਛਾ।
ਤੇ ਬਾਂਦਰ ਕਰਕੇ ਮੈਂ ਚੀਕਾਂ ਜਿਹੀਆਂ ਮਾਰੀਆਂ ਨੇ, ਉੱਠੀ ਇੱਕ ਕੱਪੜਾ ਲਾਇਆ, ਮੈਂ ਕਿਹਾ ਬਾਂਦਰ ਤਾਂ ਉੱਡ ਵੀ ਗਿਆ ਲੈ ਕੇ। ਹਾਏ ਹਾਏ, ਵਾਲੀ ਮੇਰੀ ਹੈ ਨਹੀਂ। ਆਸੇ ਪਾਸੇ ਵੇਖਦੀ ਆ ਤੇ ਹੈ ਨਹੀਂ। ਫਿਰ ਉਹ ਕੁੜੀਆਂ ਨੇ ਆਣ ਕੇ ਆਖਿਆ ਭਈ ਬੰਦ- ਅਹ ਬਾਂਦਰ ਨਹੀਂ ਸੀ, ਅੰਦਰੋਂ ਫ- ਫੋਨ ਵੇਂਦੀਆਂ ਪਈਆਂ ਸਨ, ਉਹ ਕੀ ਜਿਹੜਾ ਹੁੰਦਾ ਹੈ, ਕੈਮਰੇ 'ਚ ਆਣ ਕੇ ਆਂਦੀਆਂ ਨੇ, ਆਂਟੀ, ਮ- ਬਾਂਦਰ ਨਹੀਂ ਸਨ ਹੈਗੇ, ਬੰਦੇ ਸੀ, ਬੰਦਾ ਸੀ।
ਕੈਮਰੇ 'ਚ।
ਐ ਬਸ ਆ ਮੁੰਡਿਆਂ ਵਰਗੀ ਸੀ। ਹਾਂ।
ਇੱਕੋ ਹੀ ਕੰਨ ਦੀ ਵਾਲੀ ਖੋ ਕੇ ਲੱਗ ਗਏ?
ਹਾਂ, ਇੱਕ।